ਕੱਲ੍ਹ ਦਾ ਇੰਨਾ ਪ੍ਰੈਸ਼ਰ ਪੁਲਿਸ ਤੇ ਪਿਆ ਹੋਇਆ ਹੈ, ਮੈਨੂੰ ਤਾਂ ਇਹ ਦੱਸ ਰਿਹਾ ਕਿ ਉਹਨੂੰ ਤਾਂ ਹਵਾਲਾਤ 'ਚ ਹੀ ਨਹੀਂ ਦਿੱਤਾ ਗਿਆ, ਉਹਨੂੰ ਤਾਂ ਅੰਦਰ MLA ਦੇ ਕਹਿਣ ਤੇ ਬੜੀ ਵੀਆਈਪੀ ਟਰੀਟਮੈਂਟ ਦਿੱਤੀ ਜਾ ਰਹੀ ਹੈ। ਤਿੰਨ ਬੰਦੇ ਹਵਾਲਾਤ 'ਚ ਹੈ ਤੇ ਇਹ ਸਨੀ ਜੀ ਬਾਹਰ ਬੈਠੇ ਆ। ਜਿਸ ਤਰ੍ਹਾਂ ਦਾ ਪ੍ਰੈਸ਼ਰ ਉਹਨਾਂ ਤੇ ਪੈ ਰਿਹਾ ਹੈ ਕਿ ਇਹਨੂੰ ਤੁਸੀਂ ਪਹਿਲੀ ਗੱਲ ਤਾਂ ਜਮਾਂ ਹੀ ਫਰਕ ਸ਼ੋਅ ਕਰੋ ਕਿ ਇਹਦੇ ਤੋਂ ਮਿਲਿਆ ਹੀ ਕੁਛ ਨਹੀਂ। ਤੁਹਾਡੇ ਹੱਥ ਕੋਲ ਗੱਲ ਜਾਂਦੀ ਹੈ, ਇਹਨੂੰ ਕੰਜ਼ਿਊਮਰ ਸ਼ੋਅ ਕਰ ਦਿਓ ਵੀ ਇਹ ਤਾਂ ਖਾਂਦਾ ਸੀ, ਇਹ ਵੇਚਦਾ ਨਹੀਂ ਸੀ। ਉਹਦੀ ਸਜ਼ਾ ਘਟ ਜਾਣੀ ਹੈ, ਉਹਦੀ ਬੇਲ ਛੇਤੀ ਹੋ ਜਾਣੀ ਹੈ, ਉਹਦੇ ਵਿੱਚੋਂ ਫਿਰ ਬੰਦਾ ਕੱਢਣਾ ਸੌਖਾ ਹੋ ਜਾਂਦਾ ਵੀ ਇਹਨੂੰ ਤਾਂ ਅਸੀਂ ਰੀਹੈਬ 'ਚ ਲਿਜਾਣਾ। ਜਿਹੜਾ ਮੁੰਡਾ ਕੱਲ੍ਹ ਫੜਿਆ ਗਿਆ, ਇਹਨੂੰ Baba Farid University of Health Sciences ਦੇ ਵਿੱਚ ਬਤੌਰ ਹੈਲਪਰ ਵੀ ਇਹਨਾਂ ਨੇ ਭਰਤੀ ਕਰਾਇਆ। ਮੇਰੇ ਕੋਲੇ ਰਿਕਾਰਡ ਹੈ, ਸਾਰੇ ਆਰਡਰਾਂ ਦੀਆਂ ਕਾਪੀਆਂ ਮੇਰੇ ਕੋਲੇ। ਉਹਦਾ ਡੋਪ ਟੈਸਟ ਦੇ ਵਿੱਚ ਵੀ ਮੈਨੂੰ ਪਤਾ ਲੱਗਿਆ ਕੋਈ ਨਾ ਕੋਈ ਕਿਸੇ ਕਿਸਮ ਦਾ ਨਸ਼ਾ ਸ਼ਾਇਦ ਆਇਆ। ਡੋਪ ਟੈਸਟ ਕਿਵੇਂ ਕਲੀਅਰ ਕੀਤਾ ਜੀ ਉਹਨੇ? ਭਰਤੀ ਹੋਣ ਵੇਲੇ ਡੋਪ ਟੈਸਟ ਹੁੰਦਾ, ਕਿਹਨੂੰ ਕਹਿ ਕੇ ਫਿਰ ਤੁਸੀਂ ਇੱਥੋਂ ਤੱਕ ਪੈਟਰਨਾਈਜ਼ ਕਰ ਰਹੇ ਹੋ? ਪਹਿਲਾਂ ਤੁਸੀਂ ਉਹਨੂੰ ਨੌਕਰੀ ਦਿਵਾਉਂਦੇ ਹੋ, ਫਿਰ ਤੁਸੀਂ ਉਹਦਾ ਡੋਪ ਟੈਸਟ ਵੀ ਕਲੀਅਰ ਕਰਾਉਂਦੇ ਹੋ। ਜਿਹੜੇ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਸਬੂਤ ਤੋਂ ਉਹਨੂੰ ਕਲੀਨ ਚਿੱਟ ਦੇ ਰਹੇ ਹੈ, ਉਹਨੂੰ ਬੇ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਤੇ ਫਿਰ ਸੁਭਾਵਕ ਹੈ ਕਿ ਬੈਕ ਉਹਦੇ ਪਿੱਛੇ ਕੌਣ ਹੈ? ਸੋ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਬੇਗੁਨਾਹ ਬੰਦਿਆਂ ਨੂੰ ਫੜ ਫੜ ਪਰਚੇ ਦੇ ਦੇ ਅੰਦਰ ਦੇ ਰਹੇ ਹੈ, ਤੇ ਜਿਹੜੇ ਬੰਦੇ ਫੜੇ ਜਾਂਦੇ ਆ ਉਹਨਾਂ ਨੂੰ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਕੀ ਨਸ਼ੇ ਦਾ ਅੰਤ ਕਰੋਗੇ ਤੁਸੀਂ? ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਖਵਾ ਖਵਾ ਕੇ ਨਸ਼ਾ ਮੁਕਾਉਣਾ ਚਾਹੁੰਦੇ ਹੋ? ਢਿਲਵਾਂ ਪਿੰਡ ਚ ਕਾਂਡ ਹੋਇਆ ਸੀ, ਨਸ਼ਾ ਛਡਾਊ ਕਮੇਟੀ ਬਣਾਈ ਸੀ ਇੱਕ ਪਿੰਡ ਵਾਲਿਆਂ ਨੇ। ਨਸ਼ਾ ਵੇਚਣ ਵਾਲੇ ਪਿੰਡ ਦੇ ਵਿੱਚ ਆ ਕੇ ਉਹਨੂੰ ਗੋਲੀ ਮਾਰ ਕੇ, ਸੱਥ 'ਚ ਗੋਲੀ ਮਾਰ ਕੇ ਗਏ ਸ਼ਰੇਆਮ। ਉਦੋਂ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਨਾਂ ਲਿਆ ਉਹਨਾਂ ਨੇ, ਤੇ ਕੀ ਕਾਰਵਾਈ ਹੋਈ ਉਹਨਾਂ ਤੇ?
ਬਿਕਰਮ ਮਜੀਠੀਆ ਨਸ਼ੇ ਦਾ ਤਸਕਰ ਹੈ, ਅਜਿਹੇ ਬੋਰਡ ਲਾਉਣ ਵਾਲੀ ਪਾਰਟੀ ਹੁਣ ਖੁਦ ਇਹ ਨਾਮ ਆ ਜਾਣੇ, ਹੁਣ ਇਹ ਗੱਲਾਂ ਕਿੱਧਰ ਨੂੰ ਜਾ ਰਹੀਆਂ?
ਜਿੰਨਾ ਸਾਡੇ ਆਗੂਆਂ ਤੇ ਬੋਰਡ ਲਾਇਆ, ਪੰਜ ਸਾਲ ਕਾਂਗਰਸ ਦੇ ਟੱਪ ਗਏ, ਸਾਢੇ ਤਿੰਨ ਇਹਨਾਂ ਦੇ ਟੱਪ ਚਲੇ, ਸਾਢੇ ਅੱਠ ਸਾਲ ਹੋ ਗਏ, ਕੋਈ ਸਾਬਤ ਕਰ ਸਕੇ ਸਰਕਾਰਾਂ ਦਾ ਢਿੱਲ ਵਾਲਾ ਜ਼ੋਰ ਲੱਗ ਗਿਆ। ਜੇ ਇਹੋ ਜੀ ਕੋਕੋ, ਉਹੋ ਜੀ ਕੋਕੋ ਦੇ ਬੱਚੇ। ਆਮ ਆਦਮੀ ਪਾਰਟੀ ਦੀ ਤੁਸੀਂ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਥੱਲੇ ਤਾਈਂ ਤੁਰੇ ਆਓ, ਤੁਹਾਨੂੰ ਕ੍ਰਿਮੀਨਲ ਐਲੀਮੈਂਟਸ ਨਜ਼ਰ ਆਉਣਗੇ। ਸਾਰੀ ਦਿੱਲੀ ਦੀ ਹਾਈ ਕਮਾਂਡ ਇਹਨਾਂ ਦੀ ਕਰਪਸ਼ਨ ਦੇ ਕੇਸਿਸ ਦੇ ਵਿੱਚ ਅੰਦਰ ਜੇਲ੍ਹ ਕੱਟ ਕੇ ਆਈ। ਇਹਨਾਂ ਦੇ ਦਿੱਲੀ ਦੇ ਸਿਟਿੰਗ ਐਮਐਲਏਜ਼ ਕਨਵਿਕਟ ਹੋਏ ਬੇਅਦਬੀ ਦੇ ਕੇਸ 'ਚ, ਕੁਰਾਨ ਸ਼ਰੀਫ ਦੇ ਕੇਸ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੱਲ੍ਹ ਦੀ ਇੱਕ ਚਰਚਾ ਛਿੜੀ ਹੈ, ਜਦੋਂ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਤਿੰਨ ਸੌ ਦਸ ਗ੍ਰਾਮ ਚਿੱਟੇ ਦੀ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੇ ਕਰੀਬੀ, ਜਿਹਨੂੰ ਡਰਾਈਵਰ ਵੀ ਕਿਹਾ ਜਾਂਦਾ, ਉਹਦੇ ਖਿਲਾਫ। ਉਹ ਤੋਂ ਬਾਅਦ ਚਰਚਾ ਛਿੜਦੀ ਹੈ ਕਿ ਜਿਹੜੀ ਪਾਰਟੀ ਨਸ਼ੇ ਦੇ ਖਿਲਾਫ ਬੋਰਡ ਲਾਉਂਦੀ ਰਹੀ ਹੈ, ਮੁਜ਼ਾਹਰੇ ਕਰਦੀ ਰਹੀ ਹੈ, ਉਹ ਪਾਰਟੀ ਦੇ ਲੀਡਰਾਂ ਕੋਲੋਂ, ਵਰਕਰਾਂ ਕੋਲੋਂ ਇਸ ਤਰੀਕੇ ਦਾ ਨਸ਼ਾ ਮਿਲਣਾ, ਇਸ ਤਰੀਕੇ ਦੇ ਨਸ਼ਾ ਵੇਚਣ ਦੇ ਜਿਹੜੇ ਆ ਉਹ ਪਰਚੇ ਦਰਜ ਹੋਣੇ। ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨੈਸ਼ਨਲ ਬੁਲਾਰੇ ਬੰਟੀ ਰੋਮਾਣਾ ਇਸ ਵਕਤ ਨੇ, ਚੋਣ ਵੀ ਲੜ ਚੁੱਕੇ ਨੇ ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ ਦੇ ਖਿਲਾਫ। ਗੱਲਬਾਤ ਕਰਦੇ ਉਹਨਾਂ ਨਾਲ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਜੀ ਜਿਹੜਾ ਪਰਚਾ ਦਰਜ ਹੋਇਆ, ਜਿਹੜੇ ਐਮ ਵਿਧਾਇਕ ਨੇ ਉਹਨਾਂ ਦੇ ਕਰੀਬੀ ਆ, ਡਰਾਈਵਰ ਵੀ ਕਿਹਾ ਜਾਂਦਾ ਤੇ ਹਮੇਸ਼ਾ ਨਾਲ ਰਹਿੰਦੇ ਆ ਉਹਨਾਂ ਦੇ, ਉਹਨਾਂ ਤੇ ਤਿੰਨ ਸੌ ਦਸ ਗ੍ਰਾਮ ਚਿੱਟੇ ਦਾ ਪਰਚਾ ਦਰਜ ਹੋਣਾ, ਇਹਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਇੱਕ ਪੰਜਾਬੀ ਦੀ ਇੱਕ ਕਹਾਵਤ ਹੈ ਜੀ, ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਆਮ ਆਦਮੀ ਪਾਰਟੀ ਦੀ ਤੁਸੀਂ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਥੱਲੇ ਤਾਈਂ ਤੁਰੇ ਆਓ, ਤੁਹਾਨੂੰ ਕ੍ਰਿਮੀਨਲ ਐਲੀਮੈਂਟਸ ਨਜ਼ਰ ਆਉਣਗੇ। ਦਿੱਲੀ ਤੋਂ ਸ਼ੁਰੂ ਹੋਈ, ਸਾਰੀ ਦਿੱਲੀ ਦੀ ਹਾਈ ਕਮਾਂਡ ਇਹਨਾਂ ਦੀ ਕਰਪਸ਼ਨ ਦੇ ਕੇਸਿਸ ਦੇ ਵਿੱਚ ਅੰਦਰ ਜੇਲ੍ਹ ਕੱਟ ਕੇ ਆਈ। ਇਹਨਾਂ ਦੇ ਦਿੱਲੀ ਦੇ ਸਿਟਿੰਗ ਐਮਐਲਏਜ਼ ਕਨਵਿਕਟ ਹੋਏ ਬੇਅਦਬੀ ਦੇ ਕੇਸ 'ਚ, ਕੁਰਾਨ ਸ਼ਰੀਫ ਦੇ ਕੇਸ 'ਚ, ਹੋਰ ਡਰੱਗ ਸਮਗਲਿੰਗ ਦੇ ਜਿੰਨੇ ਇਸ਼ੂਜ਼ ਤੁਸੀਂ ਲੈ ਲਓ। ਹੁਣ ਰੋਜ਼ ਖਬਰਾਂ ਆਉਂਦੀਆਂ, ਕਦੇ ਇਹਨਾਂ ਦਾ ਕਿਸੇ ਲੀਡਰ ਦਾ ਨਾਂ ਆਉਂਦਾ, ਕਦੇ ਕਿਸੇ ਵਰਕਰ ਦਾ ਨਾਂ ਆਉਂਦਾ। ਮੇਰਾ ਕਹਿਣ ਤੋਂ ਭਾਵ ਇਹ ਹੈ, ਬੇਸਿਕਲੀ ਮਾੜੀਆਂ ਐਲੀਮੈਂਟ ਸੀ ਜਿਨ੍ਹਾਂ ਨੂੰ ਲੋਕ ਸਮਝ ਨਹੀਂ ਸਕੇ ਉਸ ਵੇਲੇ। ਉਦੋਂ ਬੜਾ ਲੋਕਾਂ ਨੇ, ਕਈਆਂ ਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਬਟ ਚਲੋ ਲੋਕਾਂ ਦਾ ਜਜ਼ਬਾਤ ਸੀ ਕਿ ਇਹਨਾਂ ਨੂੰ ਵੋਟ ਵੋਟਾਂ ਪਾ ਕੇ ਜਿਤਾਇਆ। ਤੁਸੀਂ ਤਾਜ਼ਾ ਜਿਹੜਾ ਜ਼ਿਕਰ ਕੀਤਾ ਫਰੀਦਕੋਟ ਹਲਕੇ ਤੋਂ, ਕੱਲ੍ਹ ਇੱਕ ਜਿਹੜਾ ਕੇਸ ਹੋਇਆ ਜਿਹਦੇ 'ਚ ਤਿੰਨ ਸੌ ਦਸ ਗ੍ਰਾਮ ਸ਼ਾਇਦ ਚਿੱਟਾ ਫੜਿਆ ਗਿਆ। ਇੱਕ ਸਨੀ ਮੁੰਡਾ, ਜਗਮੀਤ ਸਿੰਘ ਸਨੀ ਉਹਦੇ ਵਿੱਚ ਹੈ, ਜਿਹੜਾ ਐਮ ਐਲ ਏ ਦੀ ਗੱਡੀ ਚਲਾਉਂਦਾ ਰਿਹਾ। ਉਹਦਾ ਸਕਾ ਭਰਾ ਐਮ ਐਲ ਏ ਦਾ ਪੀ ਏ ਹੈ ਇਸ ਵੇਲੇ। ਸੋ ਦੋਨੇ ਭਾਈ ਐਮ ਐਲ ਏ ਦੇ ਨਾਲ ਕੰਮ ਕਰਦੇ, ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੇ ਆ। ਐਂਡ ਸਿਰਫ ਇੰਨਾ ਨਹੀਂ, ਜਿਹੜਾ ਮੁੰਡਾ ਕੱਲ੍ਹ ਫੜਿਆ ਗਿਆ, ਇਹਨੂੰ Baba Farid University of Health Sciences ਦੇ ਵਿੱਚ ਬਤੌਰ ਹੈਲਪਰ ਵੀ ਇਹਨਾਂ ਨੇ ਭਰਤੀ ਕਰਾਇਆ। ਮੇਰੇ ਕੋਲੇ ਰਿਕਾਰਡ ਹੈ, ਸਾਰੇ ਆਰਡਰਾਂ ਦੀਆਂ ਕਾਪੀਆਂ ਮੇਰੇ ਕੋਲੇ। ਸੋ ਮੈਂ ਪਹਿਲਾਂ ਤਾਂ ਇੱਕ ਤੁਹਾਡੇ ਚੈਨਲ ਰਾਹੀਂ ਇਹ ਕਹਿ ਦਿਆਂ, ਜਿਹੜੇ ਮੁਲਾਜ਼ਮ ਕੰਮ ਕਰਦੇ ਆ, ਚਾਹੇ ਉਹ ਯੂਨੀਵਰਸਿਟੀ ਦੇ ਵਿੱਚ ਹੈ ਤੇ ਚਾਹੇ ਪੁਲਿਸ ਮਹਿਕਮੇ ਦੇ ਵਿੱਚ ਹੈ, ਕੋਈ ਆਰਡਰਾਂ ਨਾਲ ਛੇੜਛਾਨੀ, ਕੋਈ ਟੈਂਪਰਿੰਗ ਕਰਨ ਦੀ ਕੋਸ਼ਿਸ਼ ਨਾ ਕਰਿਓ। ਮੈਂ ਹਰ ਚੀਜ਼ ਦੀ ਕਾਪੀ ਲਈ ਬੈਠਾ, ਮੁੜ ਕੇ ਕਈ ਵਾਰੀ ਲੈਣੇ ਦੇ ਦੇਣੇ ਪੈ ਜਾਂਦੇ ਆ। ਅੱਜ ਪੁਲਿਸ ਦਾ ਜੋ ਹਾਲਾਤ ਦੇਖੋ, ਬਹੁਤ ਵਧੀਆ ਕਦਮ ਫੜ ਕੇ ਮੁੰਡਿਆਂ ਤੇ ਪਰਚਾ ਦਿੱਤਾ, ਅੰਦਰ ਕੀਤਾ, ਪਰ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਪ੍ਰੈਸ਼ਰ ਪੈਣ ਲੱਗ ਗਿਆ ਐਮਐਲਏ ਵੱਲੋਂ। ਦੇਖੋ, ਐਮਐਲਏ ਬੜੀ ਕਲੀਅਰਲੀ ਕਹਿ ਰਿਹਾ ਜੀ ਕਿ ਇਹ ਤਾਂ ਗੱਡੀ ਚਲਾ ਰਿਹਾ ਸੀ, ਗੱਡੀ ਚਲਾਉਂਦੇ ਹੋਏ ਇਹਨੇ ਕਿਸੇ ਨੂੰ ਲਿਫਟ ਦਿੱਤੀ, ਉਹਨਾਂ ਤੋਂ ਚਿੱਟਾ ਫੜਿਆ ਗਿਆ। ਇੱਕ ਤਰ੍ਹਾਂ ਨਾਲ ਕਲੀਨ ਚਿੱਟ ਕਹਿ ਲਓ ਜਾਂ ਉਹਨਾਂ ਨੂੰ ਆਪਾਂ ਕਹਿ ਦਈਏ ਇਨੋਸੈਂਟ ਡਿਕਲੇਅਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਐਫ ਆਈ ਆਰ ਬੜੀ ਕਲੀਅਰਲੀ ਸਟੇਟ ਕਰਦੀ ਹੈ ਕਿ ਕਾਰ ਉੱਥੇ ਪਾਰਕਡ ਸੀ, ਪਾਰਕ ਵੱਲ ਨੂੰ ਮੂੰਹ ਸੀ ਕਾਰ ਦਾ, ਜਿਵੇਂ ਆਪਾਂ ਲਾ ਕੇ ਖੜੀ ਕਰ ਲਈਏ, ਉਹਦੇ ਵਿੱਚੋਂ ਇਹਨਾਂ ਤੋਂ ਚਿੱਟਾ ਫੜਿਆ ਗਿਆ। ਦੂਜੀ ਚੀਜ਼ ਜਿਹੜੀ ਐਫ ਆਈ ਆਰ ਚ ਆਉਂਦੀ ਹੈ ਕਿ ਗੇਅਰ ਬਾਕਸ ਕੋਲੇ ਕੰਪਿਊਟਰ ਕੰਡਾ ਪਿਆ ਸੀ, ਤੇ ਫਿਰ ਕੰਪਿਊਟਰ ਕੰਡਾ ਕਾਹਦੇ ਵਾਸਤੇ ਰੱਖਿਆ ਸੀ? ਜਾਂ ਤਾਂ ਫਿਰ ਜਿਹੜੇ ਜਿਨ੍ਹਾਂ ਨੇ ਐਫ ਆਈ ਆਰ ਕੀਤੀ ਹੈ, ਜਿਹੜੇ ਅਫਸਰਾਂ ਨੇ, ਜੇ ਉਹਨਾਂ ਨੇ ਗਲਤ ਐਫ ਆਈ ਆਰ ਕੀਤੀ, ਐਮ ਐਲ ਏ ਕਹਿੰਦਾ ਤੁਰੀ ਜਾਂਦੀ ਗੱਡੀ ਰੋਕੀ, ਉਹਨਾਂ ਨੇ ਲਿਫਟ ਲੈ ਲਈ। ਪੁਲਿਸ ਕਹਿ ਰਹੀ ਹੈ ਕਿ ਗੱਡੀ ਉੱਥੇ ਪਾਰਕਡ ਸੀ, ਉਹਦੇ 'ਚ ਕੰਪਿਊਟਰ ਕੰਡਾ ਸੀ ਤੇ ਚਿੱਟਾ ਇਹਨਾਂ ਤੋਂ ਮਿਲਿਆ, ਤੇ ਫਿਰ ਦੋਵਾਂ 'ਚ ਤਾਂ ਬੜਾ ਫਰਕ ਹੈ। ਫਿਰ ਜਿਨ੍ਹਾਂ ਨੇ ਐਫ ਆਈ ਆਰ ਦਿੱਤੀ ਉਹਨਾਂ ਤੇ ਦੇ ਕੇ ਪਰਚਾ ਦਿਓ ਅੰਦਰ। ਜੇ ਉਹ ਗਲਤ ਐਫ ਆਈ ਆਰ ਕਰ ਰਹੇ ਹੈ, ਚਿੱਟੇ ਦੇ ਕੇਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਗਲਤ ਬੰਦਿਆਂ ਨੂੰ ਫਸਾ ਰਹੇ ਆ, ਫਿਰ ਤਾਂ ਉਹਨਾਂ ਕੋਲੇ ਕੋਈ ਹੱਕ ਨਹੀਂ ਬਾਹਰ ਫਿਰਨ ਦਾ।
ਕੱਲ੍ਹ ਦਾ ਇੰਨਾ ਪ੍ਰੈਸ਼ਰ ਪੁਲਿਸ ਤੇ ਪਿਆ ਹੋਇਆ ਹੈ। ਅਕਸਰ ਥੱਲੜੇ ਲੈਵਲ ਤੇ ਸਾਰੇ ਬੰਦੇ ਸਾਨੂੰ ਵੀ ਲੋਕਲ ਇੱਥੇ ਹੀ ਕੰਮ ਕੀਤੇ ਆ, ਕਈ ਸਾਡੇ ਭਰਤੀ ਹੈ, ਕਈਆਂ ਦੇ ਅਸੀਂ ਬੜੇ ਔਖੇ ਮਾੜੇ ਵੇਲੇ ਵੀ ਕੰਮ ਆਉਂਦੇ ਰਹੇ ਆ, ਪਰਿਵਾਰਾਂ ਦੇ ਮੈਂਬਰ ਹੈ ਸਾਡੇ। ਮੈਨੂੰ ਤਾਂ ਇਹ ਦੱਸ ਰਿਹਾ ਕਿ ਉਹਨੂੰ ਤਾਂ ਹਵਾਲਾਤ 'ਚ ਹੀ ਨਹੀਂ ਦਿੱਤਾ ਗਿਆ, ਉਹਨੂੰ ਤਾਂ ਅੰਦਰ MLA ਦੇ ਕਹਿਣ ਤੇ ਬੜੀ ਵੀਆਈਪੀ ਟਰੀਟਮੈਂਟ ਦਿੱਤੀ ਜਾ ਰਹੀ ਹੈ। ਤਿੰਨ ਬੰਦੇ ਹਵਾਲਾਤ 'ਚ ਹੈ ਤੇ ਸਨੀ ਜੀ ਬਾਹਰ ਬੈਠੇ ਆ। ਸੋ ਹਰ ਤਰ੍ਹਾਂ ਦੀ ਮਦਦ ਹੋ ਰਹੀ ਹੈ। ਮੈਂ ਪੁਲਿਸ ਮਹਿਕਮੇ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਹ ਵਧੀਆ ਕੰਮ ਤੁਸੀਂ ਕੀਤਾ, ਉਸ ਵੇਲੇ ਦਲੇਰੀ ਨਾਲ ਕਰ ਲਿਆ, ਪ੍ਰੈਸ਼ਰ 'ਚ ਨਾ ਆ ਜਿਓ, ਹਰ ਚੀਜ਼ ਦਾ ਰਿਕਾਰਡ ਹੈ। ਹੁਣ ਉੱਥੋਂ ਐਫ ਆਈ ਆਰ 'ਚ ਲਿਖਿਆ ਗਿਆ ਕਿ ਇੱਕ ਮੋਬਾਈਲ ਫੋਨ ਫੜਿਆ ਗਿਆ ਗੱਡੀ 'ਚੋਂ, ਤੇ ਉਹ ਮੋਬਾਈਲ ਫੋਨ ਦੀਆਂ ਕਾਲ ਡਿਟੇਲਸ ਫਰੀਜ਼ ਕਰਾਓ, ਉਹਨੂੰ ਸਿਕਿਉਰ ਕਰੋ, ਉਹ ਦੱਸੋ ਕਿਹਦੇ ਕਿਹਦੇ ਨਾਲ ਗੱਲ ਹੋਈ ਹੈ, ਪਬਲਿਕ ਡੋਮੇਨ 'ਚ ਤਾਂ ਆਵੇ ਨਾ। ਫੜਿਆ ਗਿਆ, ਫੜਨ ਤੋਂ ਪਹਿਲਾਂ ਕਿਹਦੇ ਨਾਲ ਗੱਲ ਕੀਤੀ, ਫੜਨ ਤੋਂ ਬਾਅਦ ਕਿਹਦੇ ਨਾਲ ਗੱਲ ਕੀਤੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਵੱਡੀਆਂ ਮੱਛੀਆਂ ਫੜਨੀਆਂ, ਤੇ ਫਿਰ ਪਤਾ ਲੱਗੇ ਇਹਦੇ ਪਿੱਛੇ ਕੌਣ ਹੈ। ਮੱਛੀਆਂ ਤਾਂ ਮਗਰਮੱਛ ਹੀ ਨਜ਼ਰ ਆਉਣ ਲੱਗ ਗਏ ਮੈਨੂੰ ਤਾਂ, ਜਿਹੜੇ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਸਬੂਤ ਤੋਂ ਉਹਨੂੰ ਕਲੀਨ ਚਿੱਟ ਦੇ ਰਹੇ ਹੈ, ਉਹਨੂੰ ਬੇ ਬੇਗੁਨਾਹ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਤੇ ਫਿਰ ਸੁਭਾਵਕ ਹੈ ਕਿ ਬੈਕ ਉਹਦੇ ਪਿੱਛੇ ਕੌਣ ਹੈ। ਸੋ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਸੋ ਮੈਂ ਪੁਲਿਸ ਨੂੰ ਬੇਨਤੀ ਵਾਰੀ-ਵਾਰੀ ਇਹੀ ਕਰ ਰਿਹਾ ਕਿ ਇਸ ਕੇਸ ਦੇ ਵਿੱਚ ਕਿਸੇ ਨੂੰ ਬਚਾਇਆ ਨਾ ਜਾਵੇ, ਪੰਜਾਬ ਦੀ ਨੌਜਵਾਨੀ ਨੂੰ ਖਾ ਰਹੇ ਇਹ ਲੋਕ।
ਤੁਹਾਨੂੰ ਕੀ ਲੱਗਦਾ, ਮਤਲਬ ਇਹ ਵਿਅਕਤੀ ਜਿਹੜਾ ਇੰਨਾ ਚਿੱਟਾ, ਮਤਲਬ ਕਾਫੀ ਕੀਮਤ ਹੈ ਜੇ, ਮਤਲਬ ਊਂ ਤਾਂ ਕੋਈ ਕੋਈ ਨਸ਼ੇ ਦੀ ਕੀ ਕੀਮਤ ਹੈ, ਪਰ ਜਿਹੜੀ ਅੰਤਰਰਾਸ਼ਟਰੀ ਕੀਮਤ ਮੰਨ ਲੈਂਦੀ ਹੈ ਪੁਲਿਸ, ਉਹਦੀ ਕਾਫੀ ਕੀਮਤ ਦੱਸੀ ਜਾਂਦੀ ਹੈ, ਲੱਖਾਂ ਦੇ ਵਿੱਚ ਹੈ। ਇੰਨਾ ਨਸ਼ਾ ਇਹ ਬੰਦੇ ਕੋਲੇ ਆਉਣਾ ਤੇ ਕਿਹਦੀ ਕੋਈ ਲੱਗਦਾ ਕੋਈ ਪਿੱਛੇ ਕਿਸੇ ਦਾ ਹੱਥ ਹੈ, ਕਿਸੇ ਦੀ ਸ਼ਹਿ ਹੈ ਜਿਹਦੀ ਸ਼ਹਿ ਤੇ ਵੇਚਿਆ ਜਾ ਰਿਹਾ?
ਯਾਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਾਡੇ ਇੱਥੇ ਸਾਦਕ ਦੇ ਨਾਲ ਢਿਲਵਾਂ ਪਿੰਡ ਚ ਕਾਂਡ ਹੋਇਆ ਸੀ, ਨਸ਼ਾ ਛਡਾਊ ਕਮੇਟੀ ਬਣਾਈ ਸੀ ਇੱਕ ਪਿੰਡ ਵਾਲਿਆਂ ਨੇ, ਨਸ਼ਾ ਵੇਚਣ ਵਾਲੇ ਪਿੰਡ ਦੇ ਵਿੱਚ ਆ ਕੇ ਉਹਨੂੰ ਗੋਲੀ ਮਾਰ ਕੇ, ਸੱਥ 'ਚ ਗੋਲੀ ਮਾਰ ਕੇ ਗਏ, ਦੋ ਸੌ ਬੰਦੇ ਦੇ ਸਾਹਮਣੇ ਗੋਲੀ ਮਾਰ ਕੇ ਗਏ ਸ਼ਰੇਆਮ। ਉਦੋਂ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਨਾਂ ਲਿਆ ਉਹਨਾਂ ਨੇ, ਤੇ ਕੀ ਕਾਰਵਾਈ ਹੋਈ ਉਹਨਾਂ ਤੇ ਜੀ? ਤੇ ਫਿਰ ਜਦੋਂ ਤੁਸੀਂ ਪੈਟਰਨਾਈਜ਼ ਕਰ ਰਹੇ ਹੋ, ਤੁਸੀਂ ਪੁਲਿਸ ਤਾਂ ਜੀ ਅੱਜ ਹਾਲਾਤ ਜੋ ਬਣੇ ਆ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ, ਪਰਸੋਂ ਚੌਥੇ ਮੈਂ ਵੀ ਥਾਣੇ ਜਾ ਕੇ ਆਇਆ, ਜਿਹੜੇ ਤਾਂ ਆਪਦੀ ਟਾਰਗੇਟ ਪੂਰਾ ਕਰਨ ਵਾਸਤੇ ਟਾਰਗੇਟ ਦੇਤਾ ਜੀ ਇੱਕ ਇਹਨਾਂ ਨੂੰ ਕਿ ਇਕੱਤੀ ਮਈ ਤਾਈਂ ਜੀ ਤੁਸੀਂ ਨਸ਼ਾ ਖਤਮ ਕਰ ਦੇਣਾ, ਤੇ ਫਿਰ ਇਕੱਤੀ ਮਈ ਕਿਉਂ ਯਾਰ, ਫਿਰ ਅੱਜ ਹੀ ਕਰ ਦਿਓ। ਮਤਲਬ ਇਹ ਕੋਈ ਡੈਡਲਾਈਨ ਕਾਹਦੇ ਵਾਸਤੇ ਰੱਖੀ ਹੈ? ਪੱਚੀ ਮਈ ਕਿਉਂ ਨਹੀਂ, ਵੀਹ ਮਈ ਕਿਉਂ ਨਹੀਂ, ਪੰਦਰਾਂ ਮਈ ਕਿਉਂ ਨਹੀਂ? ਬੇਗੁਨਾਹ ਬੰਦਿਆਂ ਨੂੰ ਫੜ ਫੜ ਪਰਚੇ ਦੇ ਦੇ ਅੰਦਰ ਦੇ ਰਹੇ ਹੈ, ਤੇ ਜਿਹੜੇ ਬੰਦੇ ਫੜੇ ਜਾਂਦੇ ਆ ਉਹਨਾਂ ਨੂੰ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਕੀ ਨਸ਼ੇ ਦਾ ਅੰਤ ਕਰੋਗੇ ਤੁਸੀਂ? ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਖਵਾ ਖਵਾ ਕੇ ਨਸ਼ਾ ਮੁਕਾਉਣਾ ਚਾਹੁੰਦੇ ਹੋ? ਇਹ ਹਾਲਾਤ ਪੰਜਾਬ ਦੇ ਬਣੇ ਹੋਏ ਆ। ਮੈਂ ਤਾਂ ਤੁਹਾਡੇ ਸਾਹਮਣੇ ਦੱਸ ਰਿਹਾ, ਬੜਾ ਵੱਡਾ ਇਨਸੀਡੈਂਟ ਹੋਇਆ ਸੀ ਸਾਡੇ ਢਿਲਵਾਂ ਪਿੰਡ ਦੇ ਵਿੱਚ, ਕੀ ਉਹਦੇ 'ਚ ਕਾਰਵਾਈ ਹੋਈ? ਕੋਈ ਨਹੀਂ ਹੋਈ। ਅਨੇਕਾਂ ਇਹੋ ਜਿਹੇ ਕੇਸ ਆ, ਜਾ ਵੜੋ ਕਿਸੇ ਸਾਡੇ ਸ਼ਹਿਰ 'ਚ, ਚਲੋ ਆਪਾਂ ਬੈਠੇ ਹਾਂ, ਸਾਡੇ ਕਾਉਂਸਲਰ ਨੂੰ ਪੁੱਛ ਲਓ ਜਾ ਕੇ, ਸਾਰੇ ਦੱਸ ਦੇਣਗੇ ਕਿਹੜੇ ਕਿਹੜੇ ਚਿੱਟਾ ਵੇਚਦੇ ਆ। ਪੁਲਿਸ ਉਹਨਾਂ ਨੂੰ ਤਾਂ ਹੱਥ ਹੀ ਨਹੀਂ ਪਾ ਰਹੀ ਜੀ।
ਸੋ ਬੜੀ ਪ੍ਰੋਟੈਕਸ਼ਨ ਇਹਨਾਂ ਨੂੰ ਮਿਲ ਰਹੀ ਹੈ। ਇਹ ਬਿਨਾਂ ਪੋਲੀਟੀਕਲ ਪ੍ਰੋਟੈਕਸ਼ਨ ਤੋਂ ਇਹ ਕੰਮ ਨਹੀਂ ਚੱਲ ਰਿਹਾ, ਮੈਂ ਬੜੇ ਦਾਅਵੇ ਨਾਲ ਅੱਜ ਤੁਹਾਡੇ ਸਾਹਮਣੇ ਕਹਿ ਰਿਹਾ।
ਅੱਛਾ, ਕੀ ਲੱਗਦਾ ਜਿਹੜੀ ਪਾਰਟੀ ਸੱਤਾ ਚ ਆਉਣ ਤੋਂ ਪਹਿਲਾਂ ਬੜੇ ਬੋਰਡ ਵੀ ਲਾਉਂਦੀ ਸੀ, ਤੁਹਾਡੀ ਸਰਕਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਾਇਆ ਕਿ ਬਿਕਰਮ ਮਜੀਠੀਆ ਨਸ਼ੇ ਦਾ ਤਸਕਰ ਹੈ, ਅਜਿਹੇ ਬੋਰਡ ਲਾਉਣ ਵਾਲੀ ਪਾਰਟੀ ਹੁਣ ਖੁਦ ਇਹ ਨਾਮ ਆ ਜਾਣੇ, ਹੁਣ ਇਹ ਗੱਲਾਂ ਕਿੱਧਰ ਨੂੰ ਜਾ ਰਹੀਆਂ?
ਜਿੰਨਾ ਸਾਡੇ ਆਗੂਆਂ ਤੇ ਬੋਰਡ ਲਾਇਆ, ਬੋਰਡ ਲਾਏ, ਪੰਜ ਸਾਲ ਕਾਂਗਰਸ ਦੇ ਟੱਪ ਗਏ ਤੇ ਸਾਢੇ ਤਿੰਨ ਇਹਨਾਂ ਦੇ ਟੱਪ ਚੱਲੇ, ਸਾਢੇ ਅੱਠ ਸਾਲ ਹੋ ਗਏ, ਕੋਈ ਸਾਬਤ ਕਰ ਸਕੇ?
ਹੂੰ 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 ਹੂੰ
ਸਰਕਾਰਾਂ ਦਾ ਢਿੱਲ ਵਾਲਾ ਜ਼ੋਰ ਲੱਗ ਗਿਆ, ਅਫਸਰ ਵੀ ਬਦਲੇ ਗਏ, ਸਿੱਟਾਂ ਵੀ ਬਦਲੀਆਂ ਗਈਆਂ, ਹਰ ਤਰ੍ਹਾਂ ਦੇ ਹੱਥਕੰਡੇ ਵਰਤੇ ਗਏ, ਨਹੀਂ ਕਰ ਸਕੇ ਨਾ।
ਹੂੰ
ਸੋ ਕੇਵਲ ਇਹ ਫੇਕ ਪ੍ਰੋਪਗੰਡਾ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼, ਤੇ ਇਹਨਾਂ ਦਾ ਤਾਂ ਚਿੱਠਾ ਖੁੱਲਾ ਚਿੱਠਾ ਲੋਕਾਂ ਦੇ ਸਾਹਮਣੇ ਆ ਰਿਹਾ ਹੁਣ।
ਹੂੰ
ਮੈਂ ਜਿਹੜੀ ਗੱਲ ਤੁਹਾਨੂੰ ਪਹਿਲੇ ਸ਼ੁਰੂ ਕਰਦਿਆਂ ਕਹੀ ਸੀ ਕਿ ਇਹਨਾਂ ਦੇ ਗੱਲ ਉਹ ਹਾਥੀ ਕੇ ਦਾਂਤ ਖਾਣੇ ਕੋ ਔਰ ਦਿਖਾਣੇ ਕੋ ਔਰ, ਸਭ ਕ੍ਰਿਮੀਨਲ ਮਾੜੇ ਐਲੀਮੈਂਟ ਸੁਸਾਇਟੀ ਦੇ ਜਿਹੜੇ ਆ, ਕੀ ਕਿਹੜੇ ਪਰਿਵਾਰਾਂ ਦੇ ਬੈਕਗ੍ਰਾਉਂਡ ਤਾਂ ਦੇਖੋ ਜੀ, ਜਿਹੜੇ ਹੁਣ ਇਹਨਾਂ ਦੇ ਦਿੱਲੀ ਅੱਜ ਰਾਜ ਕਰਦੇ ਸੀ, ਚਲੋ ਹੁਣ ਤਾਂ ਲੋਕਾਂ ਨੇ ਵਿਹਲੇ ਕਰਤੇ, ਉਹਨਾਂ ਦੇ ਬੈਕਗ੍ਰਾਉਂਡਸ ਦਾ ਚੈੱਕ ਕਰੋ, ਸਭ ਕ੍ਰਿਮੀਨਲ ਐਲੀਮੈਂਟਸ ਹੈ।
ਹੂੰ।
ਤੁਸੀਂ ਇਹ ਵੇਖੋ, ਜਿਹੜੇ ਬੰਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਾ ਸਕਦੇ ਆ ਸਿਆਸੀ ਲਾਹਾ ਲੈਣ ਵਾਸਤੇ, ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਨਹੀਂ ਕਹਿ ਰਹੇ, ਇਹ ਤਾਂ ਕੋਰਟ ਦੇ ਆਰਡਰ ਹੈ, ਕਨਵਿਕਟ ਹੋਏ ਆ ਉਹ ਬੰਦੇ, ਕਨਵਿਕਸ਼ਨ ਤੋਂ ਬਾਅਦ ਉਹਨੂੰ ਆਮ ਆਦਮੀ ਪਾਰਟੀ ਟਿਕਟ ਦੇ ਦਿੰਦੀ ਹੈ ਦਿੱਲੀ ਵਿਧਾਨ ਸਭਾ ਚੋਣ ਲੜਨ ਦੀ, ਉਹ ਤਾਂ ਰੌਲਾ ਪਾਉਣ ਪੈਣ ਤੋਂ ਬਾਅਦ ਉਹਦੀ ਟਿਕਟ ਫੇਰ ਕੈਂਸਲ ਹੋਈ। ਇਹੋ ਜਿਹੇ ਅਨਸਰ ਜਿਹੜੀ ਪਾਰਟੀ 'ਚ ਹੋਣ, ਉਸ ਪਾਰਟੀ ਤੋਂ ਤੁਸੀਂ ਕੀ ਉਮੀਦ ਰੱਖ ਸਕਦੇ ਹੋ?
ਹੁਣ ਕੀ ਮਤਲਬ ਕੀ ਲੱਗਦਾ ਜਿਹੜੇ ਐਮ ਐਲ ਏ ਨੇ, ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਇਹ ਕਹਿੰਦੇ ਨੇ ਖੁਦ ਨੂੰ ਇਮਾਨਦਾਰ ਹੈ, ਕੱਟੜ ਇਮਾਨਦਾਰ ਵੀ ਕਹਿ ਦਿੰਦੇ ਆ, ਫਿਰ ਇਹ ਕਿਉਂ ਬਚਾ ਰਹੇ ਆ ਉਹ ਵਿਅਕਤੀ ਨੂੰ? ਜੇ ਇਹ ਕੱਟੜ ਇਮਾਨਦਾਰ ਹੈ ਤਾਂ ਤੁਹਾਨੂੰ ਕੀ ਲੱਗਦਾ ਉਹਦੀ ਕਿਉਂ ਹਮਾਇਤ ਕਰ ਰਹੇ?
ਬ੍ਰਦਰ, ਇਮਾਨਦਾਰੀ ਜਦੋਂ ਜਾਂਚ ਹੋਊਗੀ ਨਾ, ਸਾਰੀ ਨਿਕਲ ਆਊਗੀ।
ਹੂੰ
ਦੇਖੋ, ਇਮਾਨਦਾਰੀ ਅੱਜ ਵੱਡੇ ਵੱਡੇ ਮਹਿਲ ਉਸਾਰੇ ਜਾ ਰਹੇ ਆ, ਕੋਠੀਆਂ ਪਾਈਆਂ ਜਾ ਰਹੀਆਂ, ਵੱਡੀਆਂ ਵੱਡੀਆਂ ਗੱਡੀਆਂ ਲਿੱਤੀਆਂ ਜਾ ਰਹੀਆਂ, ਅੱਜ ਤੋਂ ਪਹਿਲਾਂ ਕਿਉਂ ਨਹੀਂ ਆ ਗਈਆਂ ਜੀ ਉਹ?
ਹੂੰ
ਕਿੱਥੋਂ ਆਈਆਂ ਜੀ ਉਹ ਸਾਰੀਆਂ ਚੀਜ਼ਾਂ?
ਹੂੰ
ਮੈਂ ਜਿਹੜੀ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ, ਤੁਸੀਂ ਜਾ ਕੇ ਯੂਨੀਵਰਸਿਟੀ 'ਚ ਚੈੱਕ ਕਰ ਲਓ, ਮੁੱਕਰ ਜਾਂ ਐਮ ਐਲ ਏ ਸਾਹਿਬ ਨੂੰ ਹੀ ਪੁੱਛ ਲਿਓ, ਮੁੱਕਰਨਗੇ ਤਾਂ ਮੈਂ ਤੁਹਾਨੂੰ ਉਹਦਾ ਪ੍ਰੂਫ ਵੀ ਦੇ ਦੂੰ, ਮੇਰੇ ਕੋਲੇ ਆ ਸਾਰਾ ਕੁਝ।
ਹੂੰ
ਮੈਂ ਵੇਹਨਾ ਵੀ ਉਹ ਮੁੱਕਰਦੇ ਆ ਕਿ ਨਹੀਂ ਮੁੱਕਰਦੇ।
ਹੂੰ
ਯੂਨੀਵਰਸਿਟੀ ਦੇ ਵਿੱਚ ਕੀ ਇਹਨਾਂ ਨੇ ਉਹਨੂੰ ਭਰਤੀ ਕਰਾਇਆ ਕਿ ਨਹੀਂ ਕਰਾਇਆ, ਕੀ ਐਮ ਐਲ ਏ ਦੀ ਰੈਕਮੈਂਡੇਸ਼ਨ ਤੇ ਉਹ ਭਰਤੀ ਹੋਇਆ ਕਿ ਨਹੀਂ ਹੋਇਆ।
ਹੂੰ
ਜਿਹੜਾ ਬੰਦਾ ਚਿੱਟਾ ਲੈਂਦਾ, ਉਹਦਾ ਡੋਪ ਟੈਸਟ ਦੇ ਵਿੱਚ ਵੀ ਮੈਨੂੰ ਪਤਾ ਲੱਗਿਆ ਕੋਈ ਨਾ ਕੋਈ ਕਿਸੇ ਕਿਸਮ ਦਾ ਨਸ਼ਾ ਸ਼ਾਇਦ ਆਇਆ।
ਹੂੰ
ਡੋਪ ਟੈਸਟ ਕਿਵੇਂ ਕਲੀਅਰ ਕੀਤਾ ਜੀ ਉਹਨੇ?
ਹੂੰ
ਭਰਤੀ ਹੋਣ ਵੇਲੇ ਡੋਪ ਟੈਸਟ ਹੁੰਦਾ, ਕਿਹਨੂੰ ਕਹਿ ਕੇ ਫਿਰ ਤੁਸੀਂ ਇੱਥੋਂ ਤੱਕ ਪੈਟਰਨਾਈਜ਼ ਕਰ ਰਹੇ ਹੋ? ਪਹਿਲਾਂ ਤੁਸੀਂ ਉਹਨੂੰ ਨੌਕਰੀ ਦਿਵਾਉਂਦੇ ਹੋ, ਫਿਰ ਤੁਸੀਂ ਉਹਦਾ ਡੋਪ ਟੈਸਟ ਵੀ ਕਲੀਅਰ ਕਰਾਉਂਦੇ ਹੋ।
ਹੂੰ।
ਡਿਨਾਈ ਕਰਨ, ਮੈਂ ਤੁਹਾਨੂੰ ਪ੍ਰੂਫ ਦੇ ਦੂੰਗਾ, ਸਭ ਕੁਝ ਹੈ। ਮੈਂ ਚਿੱਠੇ ਬੜੇ ਇਹਨਾਂ ਦੇ ਖੋਲੀ ਬੈਠਾ, ਇੱਕ ਇੱਕ ਕਰਕੇ ਸਭ ਕੁਝ ਲੋਕਾਂ ਦੇ ਸਾਹਮਣੇ ਰੱਖਾਂਗੇ,
ਕੀ ਲੱਗਦਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਬਚਾਉਣ 'ਚ ਲੱਗਿਆ ਹੋਇਆ, ਮਤਲਬ ਇਹ ਵੀ ਡਰ ਹੈ ਵੀ ਪਰਚੇ 'ਚੋਂ ਨਾਂ ਵੀ ਕੱਢਿਆ ਜਾ ਸਕਦਾ?
ਸਭ ਕੁਝ ਹੋ ਸਕਦਾ ਜੀ। ਇਹ ਮੈਂ ਤੁਹਾਨੂੰ ਦੱਸਦਾ ਜੀ ਇਹਦੇ 'ਚ ਕੀ ਹੋਊਗਾ। ਜਿਸ ਤਰ੍ਹਾਂ ਦਾ ਪ੍ਰੈਸ਼ਰ ਮੈਨੂੰ ਦੱਸ ਰਹੇ ਆ ਪੁਲਿਸ ਵਾਲੇ, ਜਿਸ ਤਰ੍ਹਾਂ ਦਾ ਪ੍ਰੈਸ਼ਰ ਉਹਨਾਂ ਤੇ ਪੈ ਰਿਹਾ ਕਿ ਇਹਨੂੰ ਤੁਸੀਂ ਪਹਿਲੀ ਗੱਲ ਤਾਂ ਜਮਾਂ ਹੀ ਫਾਰਗ ਸ਼ੋਅ ਕਰੋ ਕਿ ਇਹਦੇ ਤੋਂ ਮਿਲਿਆ ਹੀ ਕੁਛ ਨਹੀਂ, ਇਹਨੇ ਲਿਫਟ ਦਿੱਤੀ। ਤੁਹਾਡੇ ਹੱਥ ਕੋਲ ਗੱਲ ਜਾਂਦੀ ਹੈ, ਇਹਨੂੰ ਕੰਜ਼ਿਊਮਰ ਸ਼ੋਅ ਕਰ ਦਿਓ ਵੀ ਇਹ ਤਾਂ ਖਾਂਦਾ ਸੀ, ਇਹ ਵੇਚਦਾ ਨਹੀਂ ਸੀ, ਉਹਦੀ ਸਜ਼ਾ ਘਟ ਜਾਣੀ ਹੈ, ਉਹਦੀ ਬੇਲ ਛੇਤੀ ਹੋ ਜਾਣੀ ਹੈ, ਉਹਦੇ ਵਿੱਚੋਂ ਫਿਰ ਬੰਦਾ ਕੱਢਣਾ ਸੌਖਾ ਹੋ ਜਾਂਦਾ ਵੀ ਇਹਨੂੰ ਤਾਂ ਅਸੀਂ ਰੀਹੈਬ 'ਚ ਲਿਜਾਣਾ। ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਊਗੀ ਜੀ ਇਹਨੂੰ ਕੱਢਣ ਵਾਸਤੇ। ਮੈਂ ਤਾਂ ਮੈਂ ਵੀ ਸਿਆਸਤ ਕਰਦਾ ਜੀ, ਬੜੇ ਲੰਮਾ ਸਮਾਂ ਹੋ ਗਿਆ। ਬੰਦੇ ਦੇ ਸਭ ਤੋਂ ਵਫਾਦਾਰ ਸਿਆਸੀ ਬੰਦੇ ਦੇ ਦੋ ਬੰਦੇ ਸਭ ਤੋਂ ਵਫਾਦਾਰ ਰੱਖਦਾ ਉਹਦੇ, ਇੱਕ ਆਪਦਾ ਡਰਾਈਵਰ ਤੇ ਇੱਕ ਆਪਦਾ ਪੀਏ। ਚੌਵੀ ਘੰਟੇ ਗੱਡੀ ਦੇ ਵਿੱਚ ਸਫ਼ਰ ਕਰਨਾ, ਗੱਲਾਂ ਕਰਨੀਆਂ, ਫੋਨ ਕਰਨੇ ਆ ਕਿਸੇ ਨੂੰ, ਤੁਹਾਡੇ ਡਰਾਈਵਰ ਨੇ ਨਾਲ ਹੋਣਾ, ਤੁਹਾਡੇ ਪੀਏ ਦੇ ਨਾਲ ਨੇ ਨਾਲ ਹੋਣਾ। ਇੰਨਾ ਤਾਂ ਤੁਹਾਡੀ ਘਰ ਦੀ ਨਹੀਂ ਤੁਹਾਡੇ ਨਾਲ ਸਮਾਂ ਲਾਉਂਦੀ ਜਿੰਨਾ ਇਹ ਦੋ ਬੰਦੇ ਲਾਉਂਦੇ। ਹਰ ਗੱਲ ਉਹਨਾਂ ਦੇ ਸਾਹਮਣੇ ਹੋਣੀ ਹੈ। ਤੇ ਫਿਰ ਦੋ ਬੰਦੇ ਸਭ ਤੋਂ ਵਫਾਦਾਰ ਤੇ ਦੋਵੇਂ ਇਹ ਭਰਾ ਰੱਖੇ ਹੋਣ, ਤੇ ਫਿਰ ਤੁਸੀਂ ਨੇੜਤਾ ਤਾਂ ਆਪ ਹੀ ਸਮਝ ਸਕਦੇ ਹੋ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਤਾਂ ਗੱਲਬਾਤ ਕੀਤੀ ਬੰਟੀ ਰੋਮਾਣਾ ਦੇ ਨਾਲ, ਉਹਨਾਂ ਨੇ ਇਹ ਖਦਸ਼ਾ ਜਤਾਇਆ ਕਿ ਇਹ ਐਫ ਆਈ ਆਰ ਦੇ ਵਿੱਚੋਂ ਗੁਰਦਿੱਤ ਸਿੰਘ ਸੇਖੋਂ ਦੇ ਡਰਾਈਵਰ ਦਾ ਨਾਮ ਕੱਢਿਆ ਜਾ ਸਕਦਾ। ਉਹਨਾਂ ਕਹਿੰਦੇ ਸਾਨੂੰ ਖਬਰਾਂ ਮਿਲ ਰਹੀਆਂ, ਸਾਨੂੰ ਅੰਦਰੋਂ ਸੂਚਨਾਵਾਂ ਮਿਲ ਰਹੀਆਂ ਪੁਲਿਸ ਵਿਭਾਗ ਤੋਂ ਕਿ ਜਲਦੀ ਉਹਨੂੰ ਜਾਂ ਤਾਂ ਕੰਜ਼ਿਊਮਰ ਸ਼ੋਅ ਕਰ ਦਿੱਤਾ ਜਾਵੇਗਾ ਜਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਪਰਚਾ ਢਿੱਲਾ ਕਰਕੇ ਉਹਨੂੰ ਇਹ ਪੇਸ਼ ਕਰ ਦਿੱਤਾ ਜਾਵੇ ਕਿ ਉਹਦੀ ਜ਼ਮਾਨਤ ਜਲਦੀ ਹੋ ਜਾਵੇ। ਹੁਣ ਇਹ ਪੁਲਿਸ ਪ੍ਰਸ਼ਾਸਨ ਤੇ ਸਵਾਲ ਉੱਠੇ ਆ, ਪੁਲਿਸ ਪ੍ਰਸ਼ਾਸਨ ਇਸ ਤੇ ਕੀ ਕਹਿੰਦਾ ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।